ਇਹ ਆ ਵੀ ਇਹ ਸਾਡਾ ਵਾਰਡ ਨੰਬਰ 16 ਆ, ਇਹ ਬਿਲਕੁਲ ਲਵਾਰਸ ਹੋਇਆ ਪਿਆ। ਇੱਥੇ ਕੋਈ ਪ੍ਰਸ਼ਾਸਨ, ਕੋਈ ਕਿਸੇ ਕਿਸਮ ਦਾ ਕੋਈ ਇੱਥੇ ਹੈ ਹੀ ਨਹੀਂ ਸਿਸਟਮ, ਔਰ ਡੇਂਗੂ ਘਰ ਘਰ ਵੱਧਦਾ ਜਾ ਰਿਹਾ। ਤਕਰੀਬਨ 5 ਤੋਂ 6 ਮੌਤਾਂ ਇੱਥੇ ਲਗਾਤਾਰ ਹੋ ਚੁੱਕੀਆਂ ਔਰ ਘਰ ਘਰ ਦੇ ਵਿੱਚ ਡੇਂਗੂ ਫੈਲਿਆ ਦਾ। ਇੱਥੇ ਕੋਈ ਸਪਰੇਅ ਵਾਲਾ ਨਹੀਂ ਆ ਰਿਹਾ। ਜੇ ਕੋਈ ਸਪਰੇਅ ਵਾਲਾ ਆਉਂਦਾ ਤੇ ਘਰ ਪੁੱਛ ਕੇ ਆਉਂਦਾ ਵੀ ਉਹ ਘਰ ਕਿਹਦਾ ਆ। ਇੱਥੇ ਪਾਰਟੀ ਬਾਜੀ ਤੋਂ ਉੱਚੇ ਉੱਠ ਕੇ ਗੱਲ ਕਰਨੀ ਚਾਹੀਦੀ ਆ। ਇਹ ਆਪਸ ਵਿੱਚ ਕਿਸੇ ਲੀਡਰਾਂ ਦੀ ਬਣਦੀ ਨਹੀਂ, ਇਹ ਗੱਲ ਕਲੀਅਰ ਆ। ਇਹ ਲੜਾਈ ਆ, ਉਹਦੇ ਵਿੱਚ ਆ ਸਾਰੇ ਜਿਹੜੇ ਆ ਸਾਡਾ ਹਲਕਾ ਜਿਹੜਾ ਇਹ ਪੂਰਾ ਪੀਸਿਆ ਜਾ ਰਿਹਾ। ਮੈਂ ਸਾਰਿਆਂ ਲੀਡਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਅਕਲ ਕਰੋ, ਸਮਝਦਾਰੀ ਵਰਤੋ। ਇਹ ਕੰਮ ਤੁਹਾਨੂੰ ਜੇ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਲੀਡਰੀ ਦੀ, ਤੇ ਉਹਨੂੰ ਪੂਰਾ ਉਤਰੋ ਉਹਦੇ ਉੱਤੇ। ਤੇ ਆ ਜਿਹੜਾ ਹੁਣ ਔਖਾ ਟਾਈਮ ਆ, ਇਹਦੇ ਉੱਤੇ ਤੁਹਾਨੂੰ ਸਾਰਿਆਂ ਦੇ ਨਾਲ ਹੋ ਕੇ ਆਉਣਾ ਚਾਹੀਦਾ, ਚੱਲਣਾ ਚਾਹੀਦਾ। ਮੈਂ ਕਹਿੰਦਾ ਵੀ ਇਹ ਨੌਜਵਾਨ ਮੁੰਡੇ ਮਰ ਰਹੇ ਨੇ। ਆ ਇੱਕ ਸਾਡੇ ਲਾਗੇ ਬਿਲਕੁਲ ਮਹਾਜਨ ਸਾਹਿਬ ਦੀ ਡੈਥ ਹੋਈ ਆ, ਇੱਕ ਪਰਸੋਂ ਮਰਿਆ, ਇੱਕ ਹੁਣ ਇਹਦੀ ਅਰਥੀ ਤਿਆਰ ਹੋ ਰਹੀ ਆ। ਔਰ ਬਹੁਤ ਹੀ ਮਤਲਬ ਕਿ ਸਿਆਣੇ ਮੁੰਡੇ ਜਿਹੜੇ ਬਹੁਤ ਹੀ ਅਨਮੈਰਿਡ, ਉਹਨਾਂ ਦੀ ਡੈਥ ਹੋ ਰਹੀ ਆ ਔਰ ਘਰ ਘਰ ਬੰਦੇ ਜਿਹੜੇ ਆ ਡੇਂਗੂ ਨਾਲ ਬਿਮਾਰ ਪਏ ਦੇ ਨੇ। ਕੋਈ ਪ੍ਰਸ਼ਾਸਨ ਦਾ ਇਹਦੇ ਵੱਲ ਬਿਲਕੁਲ ਧਿਆਨ ਨਹੀਂਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਵੱਲ ਧਿਆਨ ਦੇਣ, ਆਪਸੀ ਲੜਾਈਆਂ, ਆਪਸੀ ਫੁੱਟ ਛੱਡ ਕੇ ਤੇ ਉਹ ਇਸ ਪਾਸੇ ਨੂੰ ਧਿਆਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।